ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਆਪਣੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਨੂੰ ਪੂਰਾ ਕਰਨ ਵਾਲੇ, ਆਪਣੇ ਸਾਰੇ ਹੀ ਸੁਪਨਿਆਂ ਨੂੰ ਪੂਰਾ ਕਰਨ ਵਾਲੇ ਮੰਤਰ ਬਾਰੇ ਗੱਲ ਕਰਨ ਜਾ ਰਹੇ ਹਾਂ। ਤਾਂ ਇਹ ਮੰਤਰ ਕਿਹੜਾ ਹੈ, ਕਿੰਜ ਸਾਡੇ ਉੱਤੇ ਕੰਮ ਕਰਦਾ ਹੈ, ਇਹ ਸਾਰੇ ਹੀ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਜੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਤਾਂ ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਨੌਜਵਾਨ ਲੜਕਾ ਕਿਸੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ, ਸੰਤ ਜੀ, ਮੈਂ ਤੁਹਾਡੇ ਬਾਰੇ ਬਹੁਤ ਸੁਣਿਆ ਹੈ ਕਿ ਤੁਸੀਂ ਹਰ ਇੱਕ ਬੰਦੇ ਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਝੱਟ ਹੀ ਕਰ ਦਿੰਦੇ ਹੋ। ਤੁਸੀਂ ਹਰ ਇੱਕ ਬੰਦੇ ਨੂੰ ਇੱਕ ਚੰਗੀ ਸਲਾਹ ਦਿੰਦੇ ਹੋ। ਮੈਂ ਵੀ ਬੜੀ ਆਸ ਰੱਖ ਕੇ ਤੁਹਾਡੇ ਕੋਲ ਆਇਆ ਹਾਂ। ਤਾਂ ਕਹਿੰਦੇ ਸੰਤ ਜੀ ਨੇ ਕਿਹਾ ਵੀ ਦੱਸ ਤੇਰੀ ਕੀ ਸਮੱਸਿਆ ਹੈ, ਤੈਨੂੰ ਕੀ ਸਲਾਹ ਚਾਹੀਦੀ ਆ? ਤੇ ਕਹਿੰਦੇ ਉਹ ਲੜਕੇ ਨੇ ਸੰਤ ਜੀ ਨੂੰ ਸਾਰੀ ਗੱਲਬਾਤ ਦੱਸੀ ਕਿ ਸੰਤ ਜੀ, ਮੇਰੇ ਮਨ ਦੀਆਂ ਕੁਝ ਇੱਛਾਵਾਂ ਨੇ, ਮੇਰੇ ਕੁਝ ਸੁਪਨੇ ਨੇ ਜਿਨ੍ਹਾਂ ਨੂੰ ਮੈਂ ਪੂਰਾ ਕਰਨਾ ਚਾਹੁੰਦਾ ਹਾਂ, ਤਾਂ ਮੈਨੂੰ ਕੋਈ ਐਸਾ ਮੰਤਰ ਦੱਸੋ ਜਾਂ ਕੋਈ ਐਸੀ ਜੁਗਤੀ ਦੱਸੋ ਜਿਹਦੇ ਨਾਲ ਮੈਂ ਆਪਣੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ, ਮਨ ਦੇ ਸਾਰੇ ਹੀ ਸੁਪਨਿਆਂ ਨੂੰ ਜਲਦ ਹੀ ਪੂਰਾ ਕਰ ਸਕਾਂ। ਭਾਵ ਕਿ ਸਿੱਧਾ ਸਿੱਧਾ ਹੀ ਉਸ ਨੇ ਆਪਣੀ ਕਾਮਯਾਬੀ, ਆਪਣੀ ਸਫਲਤਾ ਦਾ ਮੰਤਰ ਮੰਗਿਆ। ਸੰਤ ਜੀ ਨੇ ਕਿਹਾ ਵੀ ਪੁੱਤਰ, ਇੰਨਾ ਹੀ ਕੰਮ, ਤੈਨੂੰ ਕਾਮਯਾਬ ਹੋਣ ਲਈ ਅਸੀਂ ਮੰਤਰ ਜ਼ਰੂਰ ਦਵਾਂਗੇ। ਬੜਾ ਸੌਖਾ ਮੰਤਰ ਆ, ਪਰ ਸਭ ਤੋਂ ਪਹਿਲਾਂ ਤੈਨੂੰ ਸਾਡੇ ਲਈ ਕੁਝ ਕਰਨਾ ਪਵੇਗਾ। ਲੜਕੇ ਨੇ ਕਿਹਾ, ਦੱਸੋ ਕੀ ਕਰਨਾ ਹੈ? ਤਾਂ ਸੰਤ ਜੀ ਨੇ ਕਿਹਾ, ਬਸ ਜ਼ਿਆਦਾ ਕੁਝ ਨਹੀਂ ਕਰਨਾ, ਤੂੰ ਆਪਣੇ ਮਨ ਦੇ ਉਲਟ ਚੱਲਣਾ ਹੈ। ਜੋ ਕੰਮ ਤੇਰਾ ਮਨ ਤੈਨੂੰ ਕਰਨ ਨੂੰ ਕਹੇਗਾ, ਤੂੰ ਉਸ ਦੇ ਉਲਟ ਕਰੇਗਾ। ਉਸ ਲੜਕੇ ਨੇ ਕਿਹਾ, ਬਸ ਇੰਨਾ ਸੌਖਾ ਜਿਹਾ ਕੰਮ, ਇਹ ਤਾਂ ਮੈਂ ਆਸਾਨੀ ਦੇ ਨਾਲ ਕਰ ਲਵਾਂਗਾ। ਸੰਤ ਜੀ ਨੇ ਕਿਹਾ, ਪੁੱਤਰ, ਇੰਨਾ ਵੀ ਸੌਖਾ ਨਹੀਂ ਹੈ ਜਿੰਨਾ ਤੂੰ ਕਹਿ ਦਿੱਤਾ। ਲੜਕੇ ਨੇ ਕਿਹਾ, ਨਹੀਂ ਸੰਤ ਜੀ, ਤੁਸੀਂ ਮੈਨੂੰ ਨਹੀਂ ਜਾਣਦੇ। ਮੈਂ ਜਿਸ ਕੰਮ ਨੂੰ ਕਰਨ ਬਾਰੇ ਸੋਚ ਲਵਾਂ ਨਾ, ਕਰ ਲੈਨਾ ਹਾਂ।
ਇਹ ਕੰਮ ਮੈਂ ਆਸਾਨੀ ਦੇ ਨਾਲ ਕਰ ਲਵਾਂਗਾ। ਸੰਤ ਜੀ ਨੇ ਕਿਹਾ ਵੀ ਮੈਨੂੰ ਕਿਵੇਂ ਯਕੀਨ ਹੋਵੇਗਾ ਕਿ ਤੂੰ ਇਹ ਕੰਮ ਪੂਰੀ ਇਮਾਨਦਾਰੀ ਦੇ ਨਾਲ ਕਰਕੇ ਆਇਆ ਆ? ਲੜਕੇ ਨੇ ਕਿਹਾ, ਇਹਦਾ ਹੱਲ ਵੀ ਤੁਸੀਂ ਦੱਸ ਦਿਓ ਕਿ ਤੁਹਾਨੂੰ ਕਿੰਜ ਯਕੀਨ ਹੋਵੇਗਾ। ਤੇ ਸੰਤ ਜੀ ਨੇ ਕਿਹਾ ਵੀ ਤੂੰ 4-5 ਦਿਨ ਮੇਰੇ ਕੋਲ ਰਹਿ, ਮੇਰੇ ਸਾਹਮਣੇ ਆਪਣੇ ਮਨ ਦੇ ਉਲਟ ਚੱਲ ਕੇ ਦਿਖਾ। ਉਸ ਲੜਕੇ ਨੇ ਕਿਹਾ, ਠੀਕ ਹੈ, ਮੈਂ ਇਹ 4-5 ਦਿਨ ਤੁਹਾਡੇ ਕੋਲ ਇੱਥੇ ਹੀ ਰਹਿ ਪਵਾਂਗਾ। ਕਿ ਮੈਂ ਇਹ ਕੰਮ ਹੁਣ ਤੋਂ ਹੀ ਕਰਨਾ ਸ਼ੁਰੂ ਕਰ ਦਵਾਂ? ਸੰਤ ਜੀ ਨੇ ਕਿਹਾ, ਨਹੀਂ, ਕੱਲ ਸਵੇਰ ਤੋਂ, ਸਵੇਰੇ ਉੱਠਣ ਤੋਂ ਲੈ ਕੇ ਰਾਤ ਤੱਕ ਤੂੰ ਆਪਣੇ ਮਨ ਦੇ ਉਲਟ ਚੱਲਣਾ ਹੈ ਤੇ ਨਾਲ ਨਾਲ ਇੱਕ ਡਾਇਰੀ ਦੇ ਉੱਤੇ ਲਿਖਣਾ ਵੀ ਆ ਕਿ ਤੇਰੇ ਮਨ ਨੇ ਤੈਨੂੰ ਕੀ ਕਰਨ ਲਈ ਕਿਹਾ ਸੀ ਤੇ ਤੂੰ ਆਪਣੇ ਮਨ ਦੇ ਉਲਟ ਕਿਹੜਾ ਕੰਮ ਕੀਤਾ ਹੈ। ਉਹ ਲੜਕੇ ਨੇ ਕਿਹਾ, ਠੀਕ ਹੈ ਸੰਤ ਜੀ, ਤੁਹਾਡੀ ਇਹ ਸਲਾਹ ਵੀ ਮੈਨੂੰ ਵਧੀਆ ਲੱਗੀ ਕਿ ਮੈਂ ਡਾਇਰੀ ਦੇ ਉੱਤੇ ਨਾਲ ਨਾਲ ਲਿਖਦਾ ਰਵਾਂਗਾ। ਬਸ ਕਹਿੰਦੇ ਰਾਤ ਨੂੰ ਭੋਜਨ ਪ੍ਰਸ਼ਾਦਾ ਛਕਿਆ, ਅਲਾਰਮ ਲਗਾ ਕੇ ਸੌਂ ਗਿਆ ਕਿ ਸਵੇਰੇ ਜਲਦੀ ਉੱਠਣਾ ਹੈ। ਕਹਿੰਦੇ ਜਿਉਂ ਹੀ ਅਲਾਰਮ ਦੀ ਘੰਟੀ ਵੱਜੀ ਤਾਂ ਮਨ ਨੇ ਕਿਹਾ ਵੀ ਤੂੰ 5 ਕੁ ਮਿੰਟ ਹੋਰ ਸੌਂ ਜਾ। ਬਸ ਕਹਿੰਦੇ ਇੱਥੇ ਹੀ ਮਨ ਤੋਂ ਹਾਰ ਗਿਆ, ਮਨ ਦੇ ਮਗਰ ਲੱਗ ਕੇ 5 ਮਿੰਟ ਹੋਰ ਸੌਂ ਗਿਆ। ਉਹ 5 ਮਿੰਟ ਇਹਦੇ ਪੂਰੇ ਅੰਮ੍ਰਿਤ ਵੇਲੇ ਨੂੰ ਖਾ ਗਏ। ਸੂਰਜ ਸਿਰ ਤੇ ਚੜ੍ਹ ਆਇਆ। ਜਦੋਂ ਇਹ ਉੱਠਿਆ, ਸੰਤ ਜੀ ਨੇ ਕਿਹਾ ਵੀ ਭਾਈ ਤੂੰ ਸਵੇਰੇ ਜਲਦੀ ਨਹੀਂ ਉੱਠਿਆ। ਇਹ ਕਹਿਣ ਲੱਗਾ, ਸੰਤ ਜੀ ਜਾਗ ਤਾਂ ਆ ਗਈ ਸੀ ਪਰ ਮਨ ਹੀ ਨਹੀਂ ਕੀਤਾ ਉੱਠਣ ਨੂੰ। ਸੰਤ ਜੀ ਮੁਸਕਰਾ ਪਏ ਤੇ ਕਹਿਣ ਲੱਗੇ ਵੀ ਤੂੰ ਤਾਂ ਪਹਿਲੇ ਦਿਨ ਕੰਮ 'ਚ ਫੇਲ ਹੋ ਗਿਆ। ਤੂੰ ਤੇ ਕਿਹਾ ਸੀ ਮੈਂ ਮਨ ਦੀ ਮੰਨਣੀ ਹੀ ਨਹੀਂ, ਪਰ ਤੂੰ ਤਾਂ ਆਪਣੇ ਮਨ ਦੀ ਮੰਨ ਹੀ ਲਈ। ਕਹਿੰਦੇ ਉਹ ਲੜਕੇ ਨੂੰ ਯਾਦ ਆਇਆ ਵੀ ਸੱਚਮੁੱਚ ਮਨ ਤਾਂ ਬੜਾ ਤਾਕਤਵਰ ਆ, ਇਹ ਤਾਂ ਪਤਾ ਹੀ ਨਹੀਂ ਲੱਗਣ ਦਿੰਦਾ ਕਿ ਕਦੋਂ ਆਪਣੇ ਮਨ ਦੀ ਪੂਰੀ ਕਰਵਾ ਲੈਂਦਾ ਹੈ। ਉਹ ਲੜਕੇ ਨੇ ਕਿਹਾ, ਸੰਤ ਜੀ ਹੁਣ ਮੈਂ ਬਾਕੀ ਕੰਮਾਂ ਦੇ ਵਿੱਚ ਧਿਆਨ ਰੱਖਾਂਗਾ, ਮੈਂ ਆਪਣੇ ਮਨ ਦੇ ਮੁਤਾਬਿਕ ਨਹੀਂ ਚੱਲਾਂਗਾ। ਪਰ ਕਹਿੰਦੇ ਲੜਕਾ ਕੋਈ ਵੀ ਕੰਮ ਮਨ ਦੇ ਉਲਟ ਹੀ ਨਹੀਂ ਕਰ ਪਾਇਆ। ਜਿਵੇਂ ਜਿਵੇਂ ਮਨ ਨੇ ਕਿਹਾ ਉਵੇਂ ਉਵੇਂ ਹੀ ਇਹਨੂੰ ਕਰਨਾ ਪਿਆ। ਇਹ ਸ਼ਾਮ ਤੱਕ ਆ ਕੇ ਸੰਤ ਜੀ ਦੇ ਕੋਲ ਮੱਥਾ ਟੇਕ ਦਿੱਤਾ ਤੇ ਕਿਹਾ ਕਿ ਆਹ ਸੰਤ ਜੀ, ਤੁਸੀਂ ਸੱਚ ਕਹਿੰਦੇ ਸੀ, ਇਹ ਕੰਮ ਕਰਨਾ ਬਹੁਤ ਔਖਾ ਹੈ। ਮਨ ਤਾਂ ਬਹੁਤ ਤਾਕਤਵਰ ਆ, ਮਨ ਦੇ ਉਲਟ ਮੈਂ ਚੱਲ ਹੀ ਨਹੀਂ ਸਕਦਾ। ਮਨ ਆਪਣਾ ਜ਼ੋਰ ਪਾ ਕੇ ਮੇਰੇ ਤੋਂ ਹਰ ਇੱਕ ਕੰਮ ਕਰਵਾ ਲੈਂਦਾ ਹੈ। ਸੰਤ ਜੀ ਮੁਸਕਰਾਏ, ਕਹਿਣ ਲੱਗੇ, ਪੁੱਤਰਾ ਇਹੀ ਗੱਲ ਤਾਂ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਸੀ ਕਿ ਸਾਰੀ ਖੇਡ ਸਾਡੇ ਮਨ ਦੀ ਆ। ਜੇਕਰ ਆਪਾਂ ਆਪਣੇ ਮਨ ਨੂੰ ਵੱਸ ਵਿੱਚ ਕਰ ਲਈਏ, ਮਨ ਨੂੰ ਕੰਟਰੋਲ ਵਿੱਚ ਕਰ ਲਈਏ, ਤਾਂ ਅਸੀਂ ਆਪਣੇ ਮਨ ਆਈ ਕਰ ਸਕਦੇ ਹਾਂ।
ਜੋ ਵੀ ਸਾਡੇ ਮਨ ਦੀਆਂ ਇੱਛਾਵਾਂ ਨੇ ਨਾ, ਅਸੀਂ ਉਹਨਾਂ ਨੂੰ ਪੂਰੀਆਂ ਕਰ ਸਕਦੇ ਹਾਂ ਜੇ ਅਸੀਂ ਆਪਣੇ ਮਨ ਨੂੰ ਆਪਣੇ ਕੰਟਰੋਲ ਦੇ ਵਿੱਚ ਕਰੀਏ, ਮਨ ਦੇ ਵਿੱਚ ਚੰਗੇ ਚੰਗੇ ਮੈਸੇਜ ਭਰੀਏ, ਆਪਣੇ ਮਨ ਨੂੰ ਗਿਆਨ ਕਰਵਾਈਏ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ। ਪਰ ਅਸੀਂ ਤਾਂ ਖੁਦ ਹੀ ਮਨ ਦੇ ਮਗਰ ਲੱਗੇ ਹਾਂ, ਮਨ ਦੇ ਨੌਕਰ ਬਣ ਕੇ ਬੈਠ ਗਏ ਹਾਂ। ਹੋਣਾ ਤਾਂ ਉਲਟ ਚਾਹੀਦਾ ਸੀ, ਅਸੀਂ ਮਨ ਦੇ ਮਾਲਕ ਹਾਂ, ਪਰ ਮਨ ਨੇ ਸਾਨੂੰ ਆਪਣੇ ਨੌਕਰ ਬਣਾ ਲਿਆ ਹੈ। ਜੋ ਉਹਦੇ ਮਨ ਵਿੱਚ ਆਉਂਦਾ ਹੈ ਉਹ ਸਾਡੇ ਤੋਂ ਕਰਾਈ ਜਾਂਦਾ ਹੈ ਤੇ ਅਸੀਂ ਕਰੀ ਜਾਂਦੇ ਹਾਂ। ਇਸ ਕਰਕੇ ਪਹਿਲਾਂ ਆਪਣੇ ਮਨ ਨੂੰ ਕੰਟਰੋਲ ਕਰਨਾ ਸਿੱਖੋ, ਤਾਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕਦੇ ਹਾਂ। ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਨੇ ਜੋ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ gurbani ਦਾ ਪਾਠ ਕਰਦੇ ਨੇ। ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇੱਕ japjisahib ਜੀ ਦਾ ਪਾਠ ਤੁਸੀਂ ਕਰਦੇ ਹੀ ਹੋਵੋਗੇ। ਜੇ ਰੋਜ਼ ਨਹੀਂ ਕਰਦੇ ਤਾਂ ਕਦੇ ਕਦਾਈ ਤਾਂ japjisahib ਜੀ ਦੀ ਬਾਣੀ ਦਾ ਪਾਠ ਕੀਤਾ ਹੀ ਹੋਵੇਗਾ। ਸ੍ਰੀ japjisahib ਜੀ ਦੀ ਬਾਣੀ ਦੇ ਵਿੱਚ ਇੱਕ ਪੰਕਤੀ ਦੇ ਰਾਹੀਂ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਭ ਕੁਝ ਪ੍ਰਾਪਤ ਕਰਨ ਦਾ ਰਾਹ ਦੱਸ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਸਾਨੂੰ ਸਮਝਾ ਦਿੱਤਾ ਕਿ ਮਨ ਜੀਤੇ ਜਗ ਜੀਤ, ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਸਮਝੋ ਜੱਗ ਜਿੱਤ ਲਿਆ। ਜੇ ਅਸੀਂ gurbani ਦੀ ਇੱਕ ਪੰਕਤੀ ਦੇ ਆਧਾਰ ਤੇ ਚੱਲ ਪਈਏ, ਇਸ ਇੱਕ ਪੰਕਤੀ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਈਏ, ਅਸੀਂ ਸਭ ਕੁਝ ਪ੍ਰਾਪਤ ਕਰ ਸਕਦੇ ਹਾਂ। ਮਹਾਂਪੁਰਖ ਜੀ ਅਕਸਰ ਹੀ ਸਮਝਾਉਂਦੇ ਹੋਏ ਕਹਿੰਦੇ ਆ ਨਾ, gurbani ਦੇ ਵਿੱਚ ਬਹੁਤ ਪਾਵਰ ਆ, ਬੜੀ ਤਾਕਤ ਆ। gurbani ਦਾ ਇੱਕ ਪਾਠ ਕਰਕੇ ਉਹਨੂੰ ਸਮਝਣਾ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਤਾਂ ਬਹੁਤ ਵੱਡੀ ਗੱਲ ਹੋ ਗਈ। ਜੇਕਰ ਅਸੀਂ gurbani ਦੇ ਪਾਠ ਦੀ ਇੱਕ ਪੰਕਤੀ, ਇੱਕ ਸ਼ਬਦ ਨੂੰ ਵੀ ਚੰਗੀ ਤਰ੍ਹਾਂ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਉਸ ਨੂੰ ਆਪਣੇ ਜੀਵਨ ਦੇ ਉੱਤੇ ਲਾਗੂ ਕਰ ਲਈਏ ਤਾਂ ਇੱਕ ਸ਼ਬਦ ਹੀ ਸਾਡੀ ਜ਼ਿੰਦਗੀ ਬਦਲ ਸਕਦਾ ਹੈ। gurbani ਦੀ ਇੱਕ ਪੰਕਤੀ ਹੀ ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੀ ਆ। ਇੰਨੀ ਤਾਕਤ, ਇੰਨੀ ਪਾਵਰ ਹੈ gurbani ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਜੀ ਨੇ ਜੋ ਵੀ gurbani ਲਿਖੀ ਹੈ ਨਾ, ਉਹ ਸਾਡੇ ਲਈ ਗਿਆਨ ਆ। ਇਹ ਕਿੰਨਾ ਵੱਡਾ ਗਿਆਨ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਰੋਜ਼ ਸਮਝਾਉਂਦੇ ਆ ਕਿ ਬੰਦਿਆ ਮਨ ਜੀਤੇ ਜਗ ਜੀਤ, ਜੇ ਤੂੰ ਇਹ ਜੱਗ ਨੂੰ ਜਿੱਤਣਾ ਚਾਹੁੰਦਾ ਹੈ ਪਹਿਲਾਂ ਮਨ ਨੂੰ ਜਿੱਤਣਾ ਸਿੱਖ ਲਾ, ਦੁਨੀਆ ਆਪਣੇ ਆਪ ਤੇਰੇ ਕਦਮਾਂ ਵਿੱਚ ਝੁਕ ਜਾਵੇਗੀ। ਸੋ ਸਾਰੀ ਖੇਡ ਸਾਡੇ ਮਨ ਦੀ ਆ। ਇਹ ਮਨ ਨੂੰ ਕੰਟਰੋਲ ਦੇ ਵਿੱਚ ਕਰਨਾ ਹੈ, ਇਸ ਮਨ ਦੇ ਵਿੱਚ ਚੰਗੇ ਚੰਗੇ ਮੈਸੇਜ ਭਰਨੇ ਆ, ਇਸ ਮਨ ਨੂੰ ਚੰਗਾ ਗਿਆਨ ਦੇਣਾ ਹੈ, ਤਾਂ ਹੀ ਸਾਡੇ ਲਈ ਚੰਗਾ ਕਰ ਪਾਵੇਗਾ।
ਕਿਉਂਕਿ ਜੋ ਚੀਜ਼ਾਂ ਅਸੀਂ ਮਨ ਦੇ ਵਿੱਚ ਭਰਦੇ ਰਹਿੰਦੇ ਆ, ਉਦਾਂ ਦੇ ਹੀ ਅਸੀਂ ਬਣ ਜਾਂਦੇ ਆ। ਤਾਂ ਮਨ ਦੇ ਵਿੱਚ ਚੰਗੇ ਵਿਚਾਰ ਭਰਨੇ ਆ ਤਾਂ ਜੋ ਇਹ ਮਨ ਸਾਡੇ ਲਈ ਚੰਗਾ ਕਰ ਸਕੇ। ਸਭ ਤੋਂ ਪਹਿਲਾਂ ਆਪਣੀ ਸੰਗਤ ਵੱਲ ਧਿਆਨ ਦੇਣਾ ਕਿ ਅਸੀਂ ਸੰਗਤ ਕਿਸ ਤਰ੍ਹਾਂ ਦੀ ਕਰ ਰਹੇ ਆ, ਕਿਉਂਕਿ ਸੰਗਤ ਦੀ ਰੰਗਤ ਬਹੁਤ ਛੇਤੀ ਚੜ੍ਹਦੀ ਆ ਤੇ ਸੰਗਤ ਦੇ ਵਿੱਚ ਸਿਰਫ ਉਹ ਲੋਕ ਨਹੀਂ ਆਉਂਦੇ ਜਿਨ੍ਹਾਂ ਦੇ ਨਾਲ ਸਾਡਾ ਮੇਲ ਮਿਲਾਪ ਆ। ਸੰਗਤ ਦੇ ਵਿੱਚ ਇਹ ਵੀ ਮਾਇਨੇ ਰੱਖਦਾ ਹੈ ਕਿ ਅਸੀਂ ਕੀ ਪੜ੍ਹਦੇ ਆ, ਕੀ ਸੁਣਦੇ ਆ ਤੇ ਕੀ ਦੇਖਦੇ ਆ। ਇਹ ਵੀ ਸੰਗਤ ਦਾ ਹੀ ਇੱਕ ਰੂਪ ਹੈ। ਭਾਵ ਕਿ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਮਨ ਵਿੱਚ ਕੋਈ ਵੀ ਗਲਤ ਮੈਸੇਜ ਨਹੀਂ ਜਾਣਾ ਚਾਹੀਦਾ, ਕੋਈ ਮਾੜਾ ਵਿਚਾਰ ਨਹੀਂ ਜਾਣਾ ਚਾਹੀਦਾ, ਕਿਸੇ ਪ੍ਰਕਾਰ ਦੀ ਕੋਈ ਵੀ ਨੈਗੇਟਿਵਿਟੀ ਨਹੀਂ ਜਾਣੀ ਚਾਹੀਦੀ। ਜਿੰਨਾ ਹੀ ਅਸੀਂ ਆਪਣੇ ਮਨ ਨੂੰ ਨੈਗੇਟਿਵ ਵਿਚਾਰਾਂ ਤੋਂ ਦੂਰ ਰੱਖਾਂਗੇ, ਓਨਾ ਹੀ ਸਾਡਾ ਮਨ ਤਾਕਤਵਰ ਬਣਦਾ ਜਾਵੇਗਾ। ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਪਰਮ ਪਿਤਾ ਪਰਮਾਤਮਾ ਦੇ ਨਾਲ ਜੋੜਨਾ ਚਾਹੀਦਾ ਹੈ, ਕਿਉਂਕਿ ਜਦੋਂ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ ਤਾਂ ਇਹਨੂੰ ਇੱਕ ਵੱਖਰੀ ਊਰਜਾ, ਐਨਰਜੀ ਮਿਲਦੀ ਹੈ, ਇੱਕ ਪਾਵਰ ਮਿਲਦੀ ਆ ਜੋ ਇਸ ਮਨ ਨੂੰ ਕੰਟਰੋਲ ਕਰਕੇ ਰੱਖਦੀ ਆ। ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਗੁਰੂ ਦਾ ਗਿਆਨ ਅਤੇ ਧਿਆਨ ਦੋਵੇਂ ਹੀ ਸਾਡੇ ਮਨ ਦੇ ਲਈ ਜ਼ਰੂਰੀ ਆ। ਕੁਝ ਦੇਰ ਬੈਠ ਕੇ ਸਿਮਰਨ ਕਰਨਾ ਹੈ, ਫਿਰ gurbani ਦਾ ਪਾਠ ਕਰਨਾ, ਫਿਰ ਇਸ ਮਨ ਦੇ ਵਿੱਚ ਚੰਗੇ ਚੰਗੇ ਵਿਚਾਰ ਕਰਨੇ ਨੇ। ਆਪਣੇ ਮਨ ਨੂੰ ਰੋਜ਼ ਸਵੇਰੇ ਉੱਠ ਕੇ ਕਹਿਣਾ ਕਿ ਮਨਾ, ਮੈਂ ਬਹੁਤ ਤਾਕਤਵਰ ਹਾਂ, ਮੈਂ ਬਹੁਤ ਖੁਸ਼ ਹਾਂ, ਮੈਂ ਜੋ ਚਾਹਾਂ ਉਹ ਕਰ ਸਕਦਾ ਹਾਂ, ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਆ। ਜੋ ਤੁਸੀਂ ਮੰਨਣਾ ਚਾਹੁੰਦੇ ਆ, ਉਹੀ ਮੈਸੇਜ ਆਪਣੇ ਮਨ ਦੇ ਵਿੱਚ ਭਰਨੇ ਸ਼ੁਰੂ ਕਰ ਦਿਓ, ਤਾਂ ਦੇਖਣਾ ਬੜੀ ਤੇਜ਼ੀ ਦੇ ਨਾਲ ਸਾਡੇ ਜੀਵਨ ਦੇ ਵਿੱਚ ਬਦਲਾਵ ਆਉਂਦਾ ਹੈ। ਸਭ ਕੁਝ ਪ੍ਰਾਪਤ ਕਰਨ ਦਾ ਮੰਤਰ ਇਹੋ ਆ ਕਿ ਆਪਣੇ ਮਨ ਨੂੰ ਕੰਟਰੋਲ ਕਰੀਏ, ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰ ਲਈਏ, ਮਨ ਵਿੱਚ ਚੰਗੇ ਵਿਚਾਰ, ਚੰਗਾ ਗਿਆਨ ਭਰੀਏ, ਤਾਂ ਜੋ ਸਾਡਾ ਮਨ ਸਾਡੇ ਲਈ ਸਭ ਕੁਝ ਕਰ ਸਕੇ ਜੋ ਅਸੀਂ ਇਹਦੇ ਤੋਂ ਕਰਵਾਉਣਾ ਚਾਹੁੰਦੇ ਹਾਂ। ਸਾਨੂੰ ਜੋ ਮਿਲਦਾ ਹੈ ਨਾ, ਸਾਡੇ ਮਨ ਕਰਕੇ ਮਿਲਦਾ ਹੈ, ਤੇ ਮਨ ਬਹੁਤ ਤਾਕਤਵਰ, ਬਹੁਤ ਪਾਵਰਫੁਲ ਚੀਜ਼ ਆ। ਜੋ ਇੱਛਾ, ਜੋ ਇਰਾਦਾ ਸਾਡੇ ਮਨ ਦੇ ਵਿੱਚ ਇੱਕ ਵਾਰ ਆ ਗਿਆ, ਮਨ ਨੇ ਜੋ ਵੀ ਠਾਣ ਲਿਆ, ਉਸ ਚੀਜ਼ ਨੂੰ ਹਾਸਲ ਕਰਕੇ ਹੀ ਰਹਿੰਦਾ ਹੈ। ਤਾਂ ਬਸ ਜੋ ਵੀ ਤੁਸੀਂ ਮੰਨਣਾ ਚਾਹੁੰਦੇ ਹੋ, ਜੋ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਮੈਸੇਜ ਆਪਣੇ ਮਨ ਨੂੰ ਦੇਣੇ ਸ਼ੁਰੂ ਕਰ ਦਿਓ। ਫਿਰ ਦੇਖਣਾ ਮਨ ਨੇ ਆਪਣੇ ਆਪ ਹੀ ਵਿਉਂਤਾਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਤੇ ਸੰਗਤ ਜੀ, ਇਸ ਮਨ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਨਾਲ ਹੀ ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।